ਸ਼ਨੀਵਾਰ ਨੂੰ ਫਗਵਾੜਾ ਤੇ ਆਸ-ਪਾਸ ਦੇ ਪਿੰਡਾਂ ਵਿੱਚ ਆਈ ਤੇਜ਼ ਹਨੇਰੀ ਅਤੇ ਬਾਰਿਸ਼ ਨੇ ਜਿੱਥੇ ਲੋਕਾਂ ਨੂੰ ਕਾਫੀ ਹੱਦ ਤੱਕ ਗਰਮੀ ਤੋਂ ਰਾਹਤ ਪਹੁੰਚਾਈ ਹੈ, ਉੱਥੇ ਹੀ ਇਹ ਬਾਰਿਸ਼ ਤੇ ਹਨੇਰੀ ਲੋਕਾਂ ਲਈ ਭਾਰੀ ਮੁਸੀਬਤ ਲੈ ਕੇ ਵੀ ਆਈ ਹੈ, ਜਿਸ ਦੀ ਤਾਜ਼ਾ ਮਿਸਾਲ ਉਸ ਸਮੇਂ ਦੇਖਣ ਨੂੰ ਮਿਲੀ ਜਦੋਂ ਪਿੰਡ ਸਲਾਰਪੁਰ ਵਿਖੇ ਤੇਜ਼ ਹਨੇਰੀ ਨਾਲ ਪਿੰਡ ਵਾਸੀਆਂ ਦਾ ਕਾਫੀ ਨੁਕਸਾਨ ਹੋ ਗਿਆ। ਇਸ ਮੌਕੇ ਪਿੰਡ ਵਾਸੀਆਂ ਦੱਸਿਆ ਕਿ ਆਫਤ ਬਣੀ ਇਸ ਹਨੇਰੀ ਨਾਲ ਜਿੱਥੇ ਭਾਰੀ ਲੋਹੇ ਦੀਆਂ ਟੀਨਾਂ ਕਰੀਬ 250 ਫੁੱਟ ਦੂਰ ਜਾ ਕੇ ਡਿੱਗ ਪਈਆਂ, ਉੱਥੇ ਹੀ ਸੜਕਾਂ ਦੇ ਵਿਚਕਾਰ ਬਿਜਲੀ ਦੇ ਖੰਭੇ ਅਤੇ ਦਰਖਤ ਵੀ ਟਰੈਕਟਰਾਂ ਅਤੇ ਟਰੈਲੀਆਂ ਉੱਪਰ ਆ ਡਿੱਗੇ, ਜਿਸ ਨਾਲ ਭਾਰੀ ਮਾਤਰਾ ਵਿੱਚ ਮਸ਼ੀਨਰੀ ਨੁਕਸਾਨੀ ਗਈ। ਨਾਲ ਹੀ ਉਹਨਾਂ ਦੱਸਿਆ ਕਿ ਇੱਕ ਵੱਡੀ ਮਜ਼ਬੂਤ ਦੀਵਾਰ ਵੀ ਇਸ ਹਨੇਰੀ ਨਾਲ ਡਿੱਗ ਗਈ, ਜਿਸ ਨਾਲ ਉਹਨਾਂ ਦਾ ਕਰੀਬ 10 ਤੋਂ 15 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਉੱਥੇ ਹੀ ਰਾਹਤ ਦੀ ਗੱਲ ਇਹ ਰਹੀ ਕਿ ਇਸ ਹਨੇਰੀ ਨਾਲ ਕਿਸੇ ਵੀ ਪ੍ਰਕਾਰ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਉਹਨਾਂ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਨਾ ਜੀ ਆਪਣਾ?
ਗੁਰਜੀਤ ਸਿੰਘ।
ਗੁਰਜੀਤ ਸਿੰਘ ਜੀ, ਕਿਹੜੇ ਪਿੰਡ ਤੋਂ ਆਪਾਂ?
ਐਸੇ ਪਿੰਡ ਤੋਂ ਜੀ।
ਹਾਂ ਸਰ, ਕੀ ਮਾਮਲਾ ਕੀ ਹੈ ਕਿ ਜਿਹੜਾ ਆਪਣਾ ਪਿੰਡ ਦੇ ਵਿੱਚ ਖੜੇ ਆ ਅੱਜ?
ਮਾਮਲਾ ਹਨੇਰੀ ਤੂਫਾਨ ਦਾ ਹੀ ਹੈ ਜੀ, ਨੁਕਸਾਨ ਕੀਤਾ ਬਹੁਤ ਜ਼ਿਆਦਾ।
ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ ਆਪਣਾ?
ਨੁਕਸਾਨ 10 ਤੋਂ
10 ਤੋਂ 12 ਲੱਖ ਦਾ
ਕਿਹੜੀ ਕਿਹੜੀ ਚੀਜ਼ ਦਾ ਨੁਕਸਾਨ ਹੋਇਆ ਆਪਣਾ ਜੀ?
12। ਸ਼ੈੱਡ ਉੱਡ ਕੇ ਕਮ ਦੇ ਕਮ ਜਿਹੜੀ ਸਾਡੀ ਭਾਰੀ ਸ਼ੈੱਡ ਹੈ ਇਹ।
200-250 ਫੁੱਟ ਤੇ ਆ ਕੇ ਡਿੱਗੀ ਆ ਜੀ।
ਇਹ 200-250 ਫੁੱਟ ਤੇ ਆ ਕੇ ਕੋਠੇ ਤੇ ਡਿੱਗੀ ਕਿਸੇ ਦੇ, ਉਹ ਚਾਦਰਾਂ ਦੂਰ ਕਿਸੇ ਦੇ ਹੋਰ ਵੀ ਘਰਾਂ ਦੇ ਵਿੱਚ ਗਈਆਂ, ਖੇਤਾਂ 'ਚ ਬਹੁਤ ਦੂਰ ਦੂਰ ਗਈਆਂ ਚਾਦਰਾਂ ਉੱਡ ਕੇ।
ਇਹ ਹਨੇਰੀ ਦੇ ਨਾਲ ਹੀ ਹੋਇਆ ਸਾਰਾ ਕਰ?
ਹਾਂਜੀ, ਹਨੇਰੀ ਨਾਲ ਹੀ। ਇੱਕ ਮਸ਼ੀਨ ਟੁੱਟ ਗਈ ਆ, ਉਹ ਰੀਪਰ ਦੇ ਉੱਤੇ ਡਿੱਗਿਆ ਸਮਾਨ।
ਟਰੈਕਟਰਾਂ 'ਤੇ ਡਿੱਗਿਆ ਸਮਾਨ,
ਟਰੈਕਟਰਾਂ ਤੇ, ਟਰਾਲੀਆਂ ਤੇ,
ਸਾਰੇ ਸਮਾਨ 'ਤੇ ਵੀ ਕੋਨਾ ਕੋ ਡਿੱਗਿਆ, ਦਰਖਤ ਬਹੁਤ ਡਿੱਗੇ।
ਆ ਦਰਖਤ ਵੀ ਪਾਟ ਗਏ ਸਾਰੇ, ਫਲ ਵਾਲੇ ਬੂਟੇ ਵੀ ਟੁੱਟ ਗਏ।
ਹਾਂਜੀ ਸਰ, ਕੀ ਨਾਮ ਆਪਣਾ?
ਰਣਜੀਤ ਸਿੰਘ ਹੈ ਜੀ।
ਹਾਂਜੀ ਰਣਜੀਤ ਸਿੰਘ ਜੀ, ਅੱਜ ਸਲਾਰਪੁਰ ਦੇ ਵਿੱਚ ਖੜੇ ਆ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਭਾਈ ਆ ਹਨੇਰੀ ਦੇ ਨਾਲ ਸਾਰੀ ਸ਼ੈੱਡ ਉੱਡ ਗਈ ਹੈ ਜੀ, ਨੁਕਸਾਨ ਕਾਫੀ ਹੋ ਚੁੱਕਿਆ ਜੀ, ਕੰਧਾਂ ਵੀ ਡਿੱਗ ਗਈਆਂ, ਕਾਫੀ ਨੁਕਸਾਨ ਹੋ ਗਿਆ ਜੀ। 10-15 ਮਿੰਟਾਂ 'ਚ ਬਹੁਤ ਨੁਕਸਾਨ ਹੋ ਗਿਆ, 10 ਤੋਂ 12 ਲੱਖ ਦਾ ਨੁਕਸਾਨ ਆਪਣਾ ਹੋ ਗਿਆ।
ਤੇ ਕਿਹੜੀ ਕਿਹੜੀ ਚੀਜ਼ ਦਾ ਨੁਕਸਾਨ ਹੋ ਗਿਆ ਆਪਣਾ?
ਆਹ ਕੰਧਾਂ ਡਿੱਗੀਆਂ ਜੀ, ਸ਼ੈੱਡ ਆ, ਸ਼ੈੱਡ ਉੱਡ ਗਈ ਆ, 10 ਤੋਂ 15 ਤੂੜੀ ਤਾੜੀ ਦਾ ਨੁਕਸਾਨ ਕਾਫੀ ਹੋ ਗਿਆ ਜੀ।
ਆਹ ਤਾਂ ਗੁਆਂਢੀਆਂ ਦੇ ਕੋਠਿਆਂ ਤੇ ਵੀ ਸ਼ੈੱਡ।
ਇਹ ਮਤਲਬ ਕਿ ਹਨੇਰੀ ਕਰਕੇ ਹੋਇਆ ਜੀ?
ਹਾਂਜੀ, ਹਨੇਰੀ ਨਾਲ ਹੀ ਸਾਰਾ, ਹਨੇਰੀ ਤੋਂ।
ਉਧਰ ਇਸ ਬਾਰਿਸ਼ ਅਤੇ ਤੇਜ਼ ਹਨੇਰੀ ਨੇ ਇਕੱਲੇ ਪਿੰਡਾਂ ਵਿੱਚ ਹੀ ਨੁਕਸਾਨ ਨਹੀਂ ਪਹੁੰਚਾਇਆ, ਬਲਕਿ ਇਹ ਤੇਜ਼ ਬਾਰਿਸ਼ ਦੁਕਾਨਦਾਰਾਂ ਲਈ ਵੀ ਆਫਤ ਬਣ ਕੇ ਸਾਹਮਣੇ ਆਈ। ਇਸ ਦੌਰਾਨ ਜਿੱਥੇ ਸਿਨੇਮਾ ਰੋਡ ਤੇ ਜਮ੍ਹਾਂ ਹੋਏ ਪਾਣੀ ਨੇ ਦੁਕਾਨਦਾਰਾਂ ਦੀ ਪਰੇਸ਼ਾਨੀ ਵਧਾ ਦਿੱਤੀ, ਉੱਥੇ ਨਗਰ ਨਿਗਮ ਦੀ ਵੀ ਪੋਲ ਖੋਲ੍ਹ ਕੇ ਰੱਖ ਦਿੱਤੀ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਸਮੇਂ ਤੋਂ ਪਹਿਲਾਂ ਹੀ ਆਈ ਬਾਰਿਸ਼ ਨੇ ਸਿਨੇਮਾ ਰੋਡ ਪੂਰੀ ਤਰ੍ਹਾਂ ਨਾਲ ਜਲ ਥਲ ਕਰ ਦਿੱਤਾ। ਉਨ੍ਹਾਂ ਕਿਹਾ ਕਿ ਉਹ ਕਈ ਵਾਰ ਨਗਰ ਨਿਗਮ ਫਗਵਾੜਾ ਦੇ ਅਧਿਕਾਰੀਆਂ ਨੂੰ ਵੀ ਮਿਲ ਕੇ ਨਾਲੇ ਦੀ ਸਫਾਈ ਕਰਵਾਉਣ ਦਾ ਕਹਿ ਚੁੱਕੇ ਨੇ, ਪਰ ਉਹਨਾਂ ਵੱਲੋਂ ਨਾਲੇ ਦੀ ਸਫਾਈ ਨਹੀਂ ਕੀਤੀ ਗਈ, ਜਿਸ ਕਾਰਨ ਪਾਣੀ ਸੜਕਾਂ ਤੇ ਜਮ੍ਹਾਂ ਹੋ ਗਿਆ। ਉਹਨਾਂ ਮੰਗ ਕੀਤੀ ਕਿ ਬਰਸਾਤਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾਲੇ ਦੀ ਪੂਰੀ ਤਰ੍ਹਾਂ ਨਾਲ ਸਫਾਈ ਕਰਵਾਈ ਜਾਵੇ ਤਾਂ ਜੋ ਦੁਕਾਨਦਾਰਾਂ ਦਾ ਨੁਕਸਾਨ ਨਾ ਹੋ ਸਕੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਆ ਦੇਖੋ ਜੀ, ਅੱਜ 31 ਮਈ ਆ ਤੇ 31 ਮਈ ਨੂੰ ਹਲੇ ਘੰਟਾ ਅੱਧਾ ਘੰਟਾ ਕੁ ਬਾਰਿਸ਼ ਪਈ ਹੈ ਜੀ ਤੇ ਸਾਡੇ ਸਿਨੇਮਾ ਰੋਡ ਤੇ ਪਾਣੀ ਖੜ ਗਿਆ ਜੀ। ਤੇ ਅੱਜ ਤੱਕ ਇਦਾਂ ਕਦੀ ਹੋਇਆ ਨਹੀਂ ਵੀ ਘੰਟਾ 2 ਘੰਟੇ ਬਾਰਿਸ਼ ਦੇ ਨਾਲ ਇੰਨਾ ਸਾਡੇ ਬਾਜ਼ਾਰ 'ਚ ਪਾਣੀ ਖੜ ਜਾਵੇ। ਖੜਦਾ ਚਲੋ ਹੈਗਾ ਆ, ਲੇਕਿਨ ਉਹ ਨਾਲ ਦੇ ਨਾਲ ਨਾਲਾ ਚੱਲਦਾ ਰਹਿੰਦਾ ਆ। ਅੱਗੇ ਕੀ ਹੁੰਦਾ ਸੀ ਕਿ ਉਹ ਨਾਲਾ ਸਾਫ਼ ਕਰ ਦਿੰਦੇ ਹੁੰਦੇ ਸੀ ਤੇ ਸਾਡਾ ਪਾਣੀ ਜਿਹੜਾ ਸੀ ਬਾਜ਼ਾਰ ਦਾ ਬਰਸਾਤ ਦਾ ਪਾਣੀ ਸੀ, ਉਹ ਚੱਲਦਾ ਰਹਿੰਦਾ ਸੀ। ਹੁਣ ਘੱਟੋ ਘੱਟ ਜ਼ਿਆਦਾ ਇਲੈਕਸ਼ਨ ਹੋਏ ਆ ਨਗਰ ਨਿਗਮ ਦੇ, ਉਦੋਂ ਤੋਂ ਅਸੀਂ ਸਾਡੇ ਬਾਜ਼ਾਰ ਦੇ ਪ੍ਰਧਾਨ ਜੀ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਨਗਰ ਨਿਗਮ ਦੇ ਆਪਣੇ ਮੇਅਰ ਸਾਹਿਬ ਦੀ ਬੇਨਤੀ ਕਰੋ, ਕਮਿਸ਼ਨਰ ਸਾਹਿਬ ਨੂੰ ਮਿਲੋ, ਸੈਂਟਰੀ ਇੰਸਪੈਕਟਰਾਂ ਨੂੰ ਮਿਲੋ ਕਿ ਜਿਹੜਾ ਪਾਣੀ ਆ ਨਾਲਾ ਬੰਦ ਹੋਇਆ ਆ ਪੂਰੀ ਤਰ੍ਹਾਂ, ਇਹਨੂੰ ਖੁਲਾਇਆ ਜਾਵੇ। ਮੇਰੇ ਖਿਆਲ ਨਾਲ ਅਸੀਂ ਦੋ ਤੇ ਵੀ ਆਪਣੇ ਨਗਰ ਨਿਗਮ ਦੇ ਇਲੈਕਸ਼ਨ ਹੋਏ, ਉਸ ਤੋਂ ਬਾਅਦ ਸਾਡੀ ਇਹ ਪਲੈਨਿੰਗ ਸੀ ਕਿ ਅਸੀਂ ਇਸ ਜਿਹੜੀਆਂ ਗਰਮੀਆਂ ਦੇ ਵਿੱਚ ਬਰਸਾਤ ਆਉਣੀ ਆ, ਉਸ ਤੋਂ ਪਹਿਲਾਂ ਅਸੀਂ ਆਪਣਾ ਨਾਲਾ ਚੰਗੀ ਤਰ੍ਹਾਂ ਜਿਹੜਾ ਸਿਨੇਮਾ ਰੋਡ ਦਾ ਨਾਲਾ ਸਾਫ਼ ਕਰਵਾ ਦਈਏ, ਕਿਉਂਕਿ ਜਿਹੜਾ ਬੱਸ ਸਟੈਂਡ ਹਾਈਵੇ ਦਾ ਪਾਣੀ ਆ ਉਹ ਵੀ ਸਾਡੇ ਬਾਜ਼ਾਰ 'ਚ ਆਉਂਦਾ ਹੈ। ਉਹਦੇ ਨਾਲ ਇਹ ਜੀ ਲਿਆਂਦਾ ਆ, ਮੇਅਰ ਸਾਹਿਬ ਨੂੰ ਕਈ ਵਾਰ ਮਿਲੇ ਆ।
ਕੋਈ ਮੇਅਰ ਸਾਹਿਬ ਦੇ ਧਿਆਨ 'ਚ ਨਹੀਂ ਲਿਆਂਦਾ ਇਹ ਮਾਮਲਾ?
ਮੇਅਰ ਸਾਹਿਬ ਸਾਡੇ ਇਹਦੇ ਮੰਦਿਰ 'ਚ ਆਏ ਮੱਥਾ ਟੇਕਣ, ਅਸੀਂ ਉਦੋਂ ਵੀ ਦੱਸਿਆ ਸੀ, ਬੇਨਤੀ ਵੀ ਕੀਤੀ ਉਹਨਾਂ ਨੂੰ, ਔਰ ਅੱਜ ਵੀ ਅਸੀਂ ਬੇਨਤੀ ਕਰਦੇ ਮੇਅਰ ਸਾਹਿਬ ਨੂੰ, ਕਮਿਸ਼ਨਰ ਨੂੰ ਔਰ ਨਗਰ ਨਿਗਮ ਦੇ ਮੁੱਖ ਕਰਮਚਾਰੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਹੱਲ ਕਰਾਇਆ ਜਾਵੇ, ਨਹੀਂ ਤਾਂ ਇਹ ਸਿਨੇਮਾ ਰੋਡ ਤੇ ਦੁਕਾਨਦਾਰਾਂ ਦਾ ਬਹੁਤ ਨੁਕਸਾਨ ਹੋਣਾ ਆ।